ਉੱਥੇ ਵੀ ਜਾ ਕੇ ਅਸੀਂ ਕਰ ਸਕਦੇ ਹਾਂ। ਸੋ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਆ ਸਿਰਫ ਇੱਕ ਜਿਹੜਾ ਉਹ ਸਰਟੀਫਿਕੇਟ ਜਾਰੀ ਹੁੰਦਾ ਹੈ, ਪੰਜਾਬ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਹ ਸੀਐਸਸੀ ਵਾਲੇ ਸਰਟੀਫਿਕੇਟ ਜਾਰੀ ਹੈ। ਉਹਦੇ ਵਿੱਚ ਕਿੱਥੇ ਵੀ ਨਹੀਂ ਲਿਖਿਆ ਸਰਟੀਫਿਕੇਟ ਦੇ ਵਿੱਚ ਵੀ ਤੁਸੀਂ, ਉਹਦੇ ਵਿੱਚ ਕੋਈ ਐਡਰੈਸ ਨਹੀਂ ਹੈ ਵੀ ਉੱਥੇ ਬਹਿ ਕੇ ਹੀ ਕਰਨਾ। It is a mobile facility. ਇਸ ਕਰਕੇ ਹੀ ਭਾਰਤ ਸਰਕਾਰ ਨੇ ਜਿਹੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਾਰਡ ਦਿੱਤੇ, ਇਸ ਆਈਡੀਜ਼ ਦਿੱਤੀ ਹੋਈ ਹੈ। ਜਿਵੇਂ ਕੱਲ ਜਾਖੜ ਸਾਹਿਬ ਨੇ ਵੀ ਦੱਸਿਆ ਵੀ ਆਪਣੇ ਅਬੋਹਰ ਦੇ ਵਿੱਚ, ਜੇ ਮੈਂ ਆਯੁਸ਼ਮਾਨ ਭਾਰਤ ਦੀ ਗੱਲ ਕਰਾਂ, ਪੰਜਾਬ ਸਰਕਾਰ ਵੱਲੋਂ ਸਿਰਫ ਸਿਵਲ ਹਸਪੀਟਲ ਅਬੋਹਰ ਦੇ ਵਿੱਚ ਫੈਸਿਲਿਟੀ ਹੈ। ਹੁਣ ਆਪਣੇ ਬੰਦਵਾਣਾ ਦਾ ਅਬੋਹਰ ਜਿਹੜੇ ਪਿੰਡ ਹੁਣ ਅਮਰਪੁਰੇ ਦੇ ਵਿੱਚ ਜੇ ਆ ਕੇ ਅਸੀਂ ਬਣਾ ਰਹੇ, ਪਹਿਲੀ ਗੱਲ ਤਾਂ ਅੱਜ ਆਹ ਜਿਹੜਾ ਸਵੇਰੇ ਅਸੀਂ ਪਹਿਲੀ ਆਈਡੀ ਬਣਾਈ ਸੀ, ਉਹ ਕਿਸੇ ਦੀ ਆਈਡੀ ਦੇ ਥਰੂ ਨਹੀਂ ਬਣਾਈ। ਉਹ ਜਿਹੜੇ ਆਏ ਸੀਗੇ, ਉਹਨਾਂ ਦੇ ਆਪ ਦੇ ਫੋਨ ਤੋਂ ਅਸੀਂ ਬਣਾਈ ਹੈ, ਉਹਨਾਂ ਦੇ ਆਪ ਦੇ ਫੋਨ ਤੋਂ। ਹੁਣ ਮੈਂ ਮੇਰਾ ਵੀ ਬਣਾ ਰਿਹਾ, ਕਿਉਂ ਮੈਨੂੰ ਨਹੀਂ ਪਤਾ ਸੀ ਵੀ ਇਹਦੇ ਵਿੱਚ ਜੇ ਫਾਰਮ ਚਾਹੀਦਾ। ਇਹਨਾਂ ਨੇ ਮੇਰਾ ਜੇ ਫਾਰਮ ਡਾਊਨਲੋਡ ਵੀ ਕਰ ਲਿਆ। ਮੈਂ ਮੇਰੇ ਫੋਨ ਦੇ ਉੱਤੇ ਮੈਂ ਹੁਣ ਚੈੱਕ ਕਰ ਰਿਹਾ ਵੀ ਮੈਂ ਇਨਕਮ ਟੈਕਸ ਰਿਟਰਨ ਭਰਦਾ, ਉਹ ਮੈਂ ਹੁਣ ਚੈੱਕ ਕਰ ਰਿਹਾ। ਵਕੀਲ ਸਾਹਿਬ।
ਹਾਂਜੀ ਸਰ, ਮੈਂ ਇੱਥੇ।
ਮੈਂ ਕਰ ਸਕਦਾ ਜੀ? ਹਾਂ, ਤੇ ਮੈਂ ਹੁਣ ਮੇਰਾ ਆਪ ਦਾ ਕਰੂੰਗਾ। ਜੇ ਫਾਰਮ ਇਹਨਾਂ ਨੇ ਕੱਢ ਲਿਆ ਮੇਰਾ, ਕਿਉਂਕਿ ਮੈਨੂੰ ਹੀ ਨਹੀਂ ਪਤਾ ਸੀ, ਜਦੋਂ ਮੇਰੇ ਹੀ ਨਹੀਂ ਸੂਤ ਆ ਰਿਹਾ, ਮੈਂ ਤਾਂ ਆਪਣੀ ਜਾਨ 'ਚ ਪੂਰਾ ਪੜ੍ਹਿਆ ਲਿਖਾ। ਕਈ ਵਾਰ ਅਸਿਸਟੈਂਸ ਵੀ ਚਾਹੀਦੀ ਹੈ ਤੇ ਅਸੀਂ ਅਸਿਸਟ ਕਰ ਰਹੇ ਹਾਂ ਐਂਡ ਸਾਡਾ ਬਿਲਕੁਲ ਰਾਈਟ ਹੈ। ਅਸੀਂ ਇੱਥੇ ਨਾ ਕੋਈ ਦੰਗਾ ਫਸਾਦ ਕਰ ਰਹੇ, ਨਾ ਕੋਈ ਕਿਸੇ ਦੇ ਖਿਲਾਫ ਗੱਲਬਾਤ ਕਰ ਰਹੇ। ਹਾਂ ਵੀ ਬਿਲਕੁਲ ਆਪਦੇ ਘਰੇ ਬੈਠੇ ਆ ਤੇ ਹਾਂ, ਤੇ ਅਸੀਂ ਕੋਈ ਚਲੋ ਮੈਂ ਤੁਹਾਨੂੰ ਤਾਂ ਚਲੋ ਮੈਂ ਕੀ ਕਹੂੰਗਾ, ਤੁਸੀਂ ਤਾਂ ਸਰਕਾਰ ਦੇ ਆਰਡਰ ਫੋਲੋ ਕਰ ਰਹੇ ਹੋ, ਲੇਕਿਨ ਜਿਵੇਂ ਕੱਲ ਸੁਨੀਲ ਜੀ ਨੇ ਵੀ ਗੱਲ ਕੀਤੀ ਸੀ ਵੀ ਗਰੀਬਾਂ ਦੇ ਮਤਲਬ ਹਿੱਤ ਦੀ ਅਸੀਂ ਗੱਲ ਕरें, ਤੁਸੀਂ ਮੋਹਰਾ ਨਾ ਬਣੋ ਦਿੱਲੀ ਵਾਲਿਆਂ ਦੇ, ਸਾਨੂੰ ਆਰਾਮ ਚੁੱਪਚਾਪ ਕਰਨ ਦਿਓ। ਤੁਸੀਂ ਕਿਹਾ ਵੀ ਉੱਥੇ ਨਹੀਂ ਕਰਨਾ, ਅਸੀਂ ਨਹੀਂ ਕਰ ਰਹੇ। ਤੁਸੀਂ ਸਾਡੇ ਗੈਰ ਕਾਨੂੰਨੀ ਤਰੀਕੇ ਨਾਲ ਕੰਪਿਊਟਰ ਵੀ ਜ਼ਬਤ ਕਰ ਲਏ, ਕੋਈ ਦਿੱਕਤ ਨਹੀਂ, ਅਸੀਂ ਹੋਰ ਲੈ ਆਵਾਂਗੇ। ਉਹ ਹੀ ਜ਼ਬਤ ਕਰ ਲੋਗੇ ਤੇ ਸਾਨੂੰ ਚਾਹੀਦਾ ਹੀ ਨਹੀਂ ਨਾ। ਹੁਣ ਕੱਲ ਆਹੀ ਤਾਂ ਸਿੱਖਿਆ ਵੀ ਸਾਨੂੰ ਕੰਪਿਊਟਰ ਚਾਹੀਦਾ ਹੀ ਨਹੀਂ, ਸੀਐਸਸੀ ਚਾਹੀਦੀ ਨਹੀਂ ਸਾਨੂੰ, ਅਸੀਂ ਤਾਂ ਆਪ ਹੀ ਬਣਾ ਲਾਂਗੇ, ਆਪਣੇ ਆਪਣੇ ਫੋਨਾਂ ਤੇ ਬਣਾ ਲਾਂਗੇ, ਮੇਰੇ ਫੋਨ ਤੇ ਬਣਾ ਲੂੰਗਾ। ਹੁਣ ਜਿਵੇਂ ਤੁਸੀਂ ਸਾਨੂੰ ਜੇ 10 ਮਿੰਟ ਬੈਠਣ ਦੋਗੇ ਆਰਾਮ ਨਾਲ, ਫਿਰ ਮੈਂ ਤਾਂ ਮੇਰਾ ਬਣਾਉਣ ਲੱਗਿਆ।
ਡੀਐਸਪੀ ਸਾਹਿਬ ਦਾ ਬਣਾ ਦਿਓ।
ਡੀਐਸਪੀ ਸਾਹਿਬ ਦਾ ਬਣਾ ਦਿਆਂਗੇ। ਚਲੋ ਇਹਨਾਂ ਦੇ ਬਣੇ, ਚਲੋ ਕੋਈ ਦਿੱਕਤ ਨਹੀਂ।
ਬਣਾ ਦਿਓ ਇੱਥੇ ਜੇ ਬਣਾ
ਚਲੋ ਤੁਹਾਡਾ ਵੀ ਬਣਾ ਦੇ, ਚੈੱਕ ਕਰ ਲਾਂਗੇ। ਤੇ ਦੂਸਰੀ, ਇੱਕ ਮਿੰਟ ਰਾਜੂ, ਇੱਕ ਮਿੰਟ। ਤੇ ਚਲੋ, ਅੱਛਾ, ਆਪਾਂ ਕਹਾਂਗੇ ਮੁਰਦਾਬਾਦ ਕੌਣ ਕਰਨੀ ਹੈ, ਆਪਕੀ ਨੌਕਰੀ ਕਰਨ ਲੱਗ ਰਿਹਾ। ਇੱਕ ਹੋਰ ਹੈ, ਨਹੀਂ, ਇੱਕ ਦੇਖੋ, ਤੁਸੀਂ ਵੀ, ਤੁਹਾਡਾ ਜਿਹੜਾ ਬੈਕਗ੍ਰਾਉਂਡ ਹੈ, ਜ਼ਮੀਂਦਾਰੀ ਦਾ ਬੈਕਗ੍ਰਾਉਂਡ ਹੈ, ਕਿਸਾਨੀ ਪਰਿਵਾਰ, ਕਿਸਾਨ ਪਰਿਵਾਰ ਤੋਂ ਤੁਸੀਂ ਬਿਲੋਂਗ ਕਰਦੇ ਹੋ। ਮੇਰੇ ਖਿਆਲ ਲਗਭਗ ਤੁਹਾਡੀ ਫੋਰਸ ਵੀ ਸਾਰਾ ਜ਼ਮੀਂਦਾਰਾ ਬੈਕਗ੍ਰਾਉਂਡ ਹੈ। ਤੇ ਸਭ ਤੋਂ ਵੱਡੀ ਅੱਜ ਦੇ ਦਿਨ ਜਿਹੜੀ ਦਿੱਕਤ ਆ ਰਹੀ ਹੈ, KYC ਦਿੱਕਤ ਆ ਰਹੀ ਹੈ, ਕਿਸਾਨ ਸੰਮਾਨ ਨਿਧੀ ਜਿਹੜੀ ਬੰਦ ਪਈ ਹੈ, ਤੇ ਉਹ ਜਿਹੜੀ KYC ਦੀ ਦਿੱਕਤ ਆ ਰਹੀ ਹੈ, ਬਹੁਤ ਸਾਰੇ ਕਿਸਾਨ ਭਰਾਵਾਂ ਨੂੰ ਨਹੀਂ, ਉਹਨਾਂ ਨੂੰ ਪਤਾ ਲੱਗਦਾ ਵੀ ਆਪਣੇ ਕਿੱਥੇ ਦਿੱਕਤ ਹੈ। ਕਿਸੇ ਦੇ ਕੋਈ ਗਿਰਦਾਵਰੀ 'ਚ ਕੋਈ ਕਮੀ ਪੇਸ਼ੀ ਹੈ, ਕਿਸੇ ਦੇ ਕੋਈ ਡਾਕੂਮੈਂਟ ਕਮੀ ਪੇਸ਼ੀ ਰਹਿ ਗਈ, ਉਹ ਅਸੀਂ ਦੱਸ ਰਹੇ ਹਾਂ ਤਾਂ ਕਿ ਜਿਹੜੇ 2-2 ਹਜ਼ਾਰ ਰੁਪਈਏ ਭਾਰਤ ਸਰਕਾਰ, ਮੋਦੀ ਸਰਕਾਰ ਭੇਜ ਰਹੀ ਹੈ ਕਿਸਾਨਾਂ ਨੂੰ, ਉਹਦੇ ਤੋਂ ਤਾਂ ਵਾਂਝੇ ਨਾ ਰਹਿ ਜਾਈਏ। ਤੇ ਅਸੀਂ ਜਿਹੜੀ ਵੀ ਸਕੀਮਾਂ ਹੈ ਭਾਰਤ ਸਰਕਾਰ ਦੀ ਹੈ, ਤੇ ਤੁਸੀਂ ਤੇ ਮੈਂ, ਆਪਾਂ ਸਾਰੇ ਭਾਰਤ ਦੇ ਨਾਗਰਿਕ ਹੈਗੇ ਆ, ਤੇ ਕਿਸੇ ਨੂੰ ਕੋਈ ਵਾਂਝਾ ਨਾ ਰਹਿ ਜੇ। ਤੇ ਕੱਲ ਭਗਵੰਤ ਮਾਨ ਸਾਹਿਬ ਨੇ ਇੱਕ ਉਹਨਾਂ ਦਾ ਬਿਆਨ ਆਇਆ ਹੈ ਵੀ ਜਿਹੜੇ ਰਾਸ਼ਨ ਕਾਰਡ ਹੈ, ਕਾਫੀ ਦਿੱਕਤਾਂ ਚੱਲ ਰਹੀ ਹੈ, ਕਿਉਂਕਿ ਅਗੇਨ KYC ਦਿੱਕਤ ਆ ਰਹੀ ਹੈ। ਤੇ ਮਾਨ ਸਾਹਿਬ ਨੇ ਕਿਹਾ ਵੀ ਅਸੀਂ ਘਰ ਘਰ ਜਾ ਕੇ ਉਹ ਮਤਲਬ ਜਿਨ੍ਹਾਂ ਦੇ KYC ਸਹੀ ਨਹੀਂ ਹੈ, ਅਪਡੇਟ ਨਹੀਂ, ਅਸੀਂ ਕਰਾਵਾਂਗੇ। ਤੇ ਜੇ ਉਹ ਵੀ ਬਿਆਨ ਦੇ ਰਹੇ ਮੁੱਖ ਮੰਤਰੀ ਵੀ ਅਸੀਂ ਘਰ ਘਰ ਜਾ ਕੇ, ਉਹਨਾਂ ਦੇ ਬੰਦੇ ਜਾਣਗੇ, ਵਰਕਰ ਜਿਹੜੇ ਹੈ, ਤੇ ਜੇ ਉਹਨਾਂ ਦੇ ਵਰਕਰ ਜਾ ਰਹੇ ਹੈ, ਮਾਨ ਸਾਹਿਬ ਨੇ ਆਪ ਕਿਹਾ ਵੀ ਆਪਾਂ ਜਾਵਾਂਗੇ, ਤੇ ਫਿਰ ਸਾਨੂੰ ਕਿਉਂ ਰੋਕ ਰਹੇ ਹੋ? ਅਸੀਂ ਤਾਂ ਜਾ ਵੀ ਨਹੀਂ ਰਹੇ ਕਿੱਥੇ, ਉਹ ਤਾਂ ਅਸੀਂ ਜਾਵਾਂਗੇ, ਉਹ ਵੀ ਸਾਡਾ ਰਾਈਟ ਹੈ। ਜੇ ਮੈਂ ਕਿਸੇ ਦੇ ਘਰ ਜਾ ਕੇ ਅਸੀਂ ਫਾਰਮ ਭਰਦੇ ਹਾਂ, it is our right, it is my right. ਮੈਂ ਉਹਨੂੰ ਅਸਿਸਟ ਕਰਦਾ। ਜਿਵੇਂ ਮੈਨੂੰ ਬਿਲਕੁਲ, ਤੇ ਮੈਨੂੰ ਉਹਨੇ ਵਕੀਲ ਸਾਹਿਬ ਤੇ ਉਹ ਰਾਜੂ ਮੈਨੂੰ ਅਸਿਸਟ ਕਰ ਰਹੇ ਸੀ।
ਆਮ ਆਦਮੀ ਪਾਰਟੀ ਨੇ ਭਰੇ।
ਮੈਨੂੰ ਔਰ ਜਿਆਣੀ ਸਾਹਿਬ, ਮੈਨੂੰ ਪਤਾ ਵੀ ਨਹੀਂ ਸੀ। ਇਹਨਾਂ ਨੇ ਕਿਹਾ ਤੁਹਾਡੇ ਕੋਲੇ ਜੇ ਫਾਰਮ ਹੈ। ਮੈਂ ਕਿਹਾ ਮੈਨੂੰ ਤਾਂ ਪਤਾ ਹੀ ਨਹੀਂ। ਉਹਨੇ ਕਿਹਾ ਜੀ ਦਿਓ ਆਧਾਰ ਕਾਰਡ, ਉਹਨਾਂ ਨੇ ਮੇਰਾ ਕੱਢਤਾ। ਸੋ ਪਲੀਜ਼।
ਇਹਨਾਂ ਨੂੰ ਰਿਕੁਐਸਟ ਕਰੋ, ਸਮੈਕਿਆਂ ਨੂੰ ਫੜਨ ਜਿਹੜੇ।
ਪਲੀਜ਼ ਤੁਸੀਂ ਆਰਾਮ ਨਾਲ ਬੈਠੋ। ਅਸੀਂ ਕੋਈ, we are not breaking any law. ਅਸੀਂ ਕੋਈ ਕਾਨੂੰਨ ਨਹੀਂ ਤੋੜ ਰਹੇ, ਕਾਨੂੰਨ ਦੀ ਉਲੰਘਣਾ ਨਹੀਂ ਕਰ ਰਹੇ, ਨਾ ਕਿਸੇ ਦੇ ਖਿਲਾਫ ਬੋਲ ਰਹੇ, ਨਾ ਮਾਹੌਲ ਖਰਾਬ ਕਰ ਰਹੇ। ਅਸੀਂ ਕੁਝ ਵੀ ਗੈਰ ਕਾਨੂੰਨੀ ਨਹੀਂ ਕਰ ਰਹੇ। ਤੇ ਪਲੀਜ਼ ਬੈਠੋ, ਤੁਸੀਂ ਵੀ ਬੈਠੋ ਆਰਾਮ ਨਾਲ। ਸਾਨੂੰ ਵੀ ਹੁਣ ਮੀਂਹ ਵੀ, ਰੱਬ ਨੇ ਵੀ ਵੇਖ ਲਿਆ ਵੀ ਗਲਤ ਹੋ ਰਿਹਾ। ਦੇਖੋ, ਰੱਬ ਨੇ ਵੀ ਵੇਖ ਲਿਆ ਗਲਤ ਹੋ ਰਿਹਾ, ਤੇ ਪਲੀਜ਼ ਤੁਸੀਂ ਆਰਾਮ ਨਾਲ ਬੈਠੋ, ਸਾਨੂੰ ਆਪਣਾ ਕਰਨ ਦਿਓ। ਤੁਸੀਂ ਜਿਹੜੇ ਜਿਆਣੀ ਸਾਹਿਬ ਕਹਿ ਰਹੇ ਆ, ਬੜਾ ਜਿਹੜਾ ਪੁਲਿਸਿੰਗ ਦਾ ਕੰਮ ਹੈ ਉਹ ਕਰੋ, ਕ੍ਰਾਈਮ ਕੰਟਰੋਲ ਕਰੋ, ਗੈਂਗਸਟਰ ਕੰਟਰੋਲ ਕਰੋ।
ਮੇਰੀ ਮੋਟਰ ਚੋਰੀ।
ਤੇ ਪਲੀਜ਼ ਜਾਂ ਸਾਨੂੰ ਕੋਈ ਉਹ ਆਪਣਾ ਲਾਅ ਦਿਖਾ ਦਿਓ ਜਿੱਥੇ ਅਸੀਂ ਗਲਤ ਹੈ, ਸਾਡੇ ਤੇ ਕਾਰਵਾਈ ਕਰ ਦਿਓ ਜੀ। ਮਤਲਬ ਤੁਹਾਡੇ ਨਾਲ ਅਸੀਂ ਪੂਰਾ ਕੋਆਪਰੇਟ ਕਰ ਰਹੇ ਹਾਂ।
ਤੁਸੀਂ ਕਰੋ ਸੇਵਾ।